ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? I hope ਵਧੀਆ ਹੋਵੋਗੇ ਤੁਸੀਂ ਸਾਰੇ, ਘੈਂਟ ਹੋਵੋਗੇ। Welcome back to my channel. ਲੈ ਕੇ ਆਏ ਇੱਕ ਹੋਰ ਨਵੀਂ ਵੀਡੀਓ। ਤੇ ਅੱਜ ਆਪਾਂ ਪਹੁੰਚੇ ਹਾਂ ਪੰਜਾਬ ਖੰਨੇ ਤੇ ਪਹੁੰਚੇ ਸੀ ਮੱਕੀ ਦੀ ਮੰਡੀ ਦੇ ਵਿੱਚ। ਆਹ ਵੇਖੋ, ਮੱਕੀ ਸਾਫ਼ ਹੋਣ ਡਈ ਆ, ਛਨਾਈ ਹੋਣ ਡਈ ਮੱਕੀ ਦੀ। ਆਹ ਮਸ਼ੀਨ ਆ ਤੇ ਇੱਥੇ ਮੱਕੀ ਦਾ ਰੇਟ MSP ਦੇ ਹਿਸਾਬ ਨਾਲ ਮਿਲਦਾ ਵਾ। ਕਿਸਾਨ ਕੋਲ ਮੱਕੀ ਲੈ ਲੈਂਦੇ ਆ, ਉਸ ਤੋਂ ਬਾਅਦ ਛਨਾਈ ਕਰਾਉਂਦੇ ਆ। ਵੇਖੋ, ਛਨਾਈ ਵਾਲੀ ਮਸ਼ੀਨ ਚੱਲਣ ਡਈ ਆ ਤੇ 46 ਰੁਪਈਏ ਬੋਰੇ ਪਿੱਛੇ ਲੈਂਦੇ ਆ ਛਨਾਈ ਕਰਨ ਤੋਂ ਬਾਅਦ। ਉਹ ਤੋਂ ਬਾਅਦ ਸੁੱਕੀ ਮੱਕੀ ਦਾ ਜੋ ਵੀ ਮਾਊਚਰ ਆਉਂਦਾ, ਉਹਦੇ ਹਿਸਾਬ ਨਾਲ ਰੇਟ ਲਾਉਂਦੇ ਆ। ਆਹ ਵੇਖੋ, ਮੱਕੀ ਪਈ ਆ ਸਭ ਖਿਲਰੀ। ਆਹ ਵੇਖੋ ਜੀ, ਮੱਕੀ ਦੀ ਛਨਾਈ ਹੋਣ ਡਈ ਆ, ਸਾਫ਼ ਕਰਨ ਡਏ ਮੱਕੀ ਨੂੰ। ਤੇ ਜਿੱਦਾਂ ਮਿੱਟੀ ਭਰਨ ਵਾਲੀ ਮਸ਼ੀਨ ਹੁੰਦੀ ਆ, ਟਰੈਕਟਰ ਦੇ ਪਿੱਛੇ ਚੱਲਦੀ ਆ, ਉਹ ਹਿਸਾਬ ਆ। ਉਧਰ ਛਾਨਣਾ ਵਗੈਰਾ ਲੱਗਾ, ਇੱਧਰੋਂ ਮੱਕੀ ਤਾਂਹ ਚੜ੍ਹ ਚੜ੍ਹ ਕੇ ਆਉਂਦੀ ਆ, ਬੋਰੇ ਭਰਨ ਡਏ ਸਾਹਮਣੇ। ਤੇ ਇੱਥੇ ਕਿਸਾਨਾਂ ਨੂੰ MSP ਦੇ ਹਿਸਾਬ ਨਾਲ ਰੇਟ ਮਿਲਦਾ ਵਾ ਸੁੱਕੀ ਮੱਕੀ ਦਾ, ਜੋ ਵੀ ਮਾਊਚਰ ਆਉਂਦਾ ਵਾ। ਤੇ ਉੱਥੇ ਆਪਣੇ ਯੂਪੀ ਦੇ ਵਿੱਚ ਗਿੱਲੀ ਮੱਕੀ ਵਿਕਦੀ ਆ, ਇਦਾਂ ਹੀ ਲਿਜਾ ਕੇ ਵਢਾ ਕੇ ਵੇਚ ਦਿੰਦੇ ਆ ਕਿਸਾਨ, ਉਹ 1200-1300 ਨੂੰ ਲੱਗਦੀ ਆ। ਤੇ ਹੁਣ ਇੱਥੇ ਸੁੱਕੀ ਮੱਕੀ ਇਹਨਾਂ ਭਰਨੀ ਆ ਬੋਰਿਆਂ ਦੇ ਵਿੱਚ, ਤੇ ਜੋ ਵੀ ਮਾਊਚਰ ਹੋਊਗਾ ਉਸ ਹਿਸਾਬ ਨਾਲ ਕਿਸਾਨ ਨੂੰ ਰੇਟ ਮਿਲਣਾ ਵਾ, ਜੋ ਵੀ 2300 ਜਾਂ 2400, ਜੋ ਵੀ MSP ਚੱਲਣ ਡਈ ਆ ਮੱਕੀ ਦੇ। ਤੇ ਆਹ ਸਾਹਮਣੇ ਇਹਨਾਂ ਟਰੈਕਟਰ ਬਣਾਏ ਆ, ਪਿੱਛੇ ਕਰਾਹ ਪਾਇਆ ਇਹਦੇ। ਆਹ ਵੇਖੋ, ਮੱਕੀ ਇਕੱਠੀ ਕਰ ਕਰਕੇ ਲਿਆਉਣ ਡਏ ਆ। ਸਫਾਈ ਕਰਨ ਤੋਂ ਪਹਿਲਾਂ ਇਦਾਂ ਦੀ ਮੱਕੀ ਆਉਂਦੀ ਆ, ਵੇਖੋ। ਜੋ ਵੀ ਤੁੱਕਾ ਟਾਕਾ ਜਿਹਾ ਆਉਣ ਡਿਆ ਵਿੱਚ, ਇਹ ਸਫਾਈ ਕਰਨ ਤੋਂ ਬਾਅਦ ਇਦਾਂ ਦੀ ਮੱਕੀ ਆਵੇ ਆ ਜਾਂਦੀ ਆ। ਸ਼ਾਮ ਦੇ 5, 5:30, 6 ਵੱਜ ਚੁੱਕੇ ਆ। ਤੇ ਆਹ ਵੇਖੋ, ਇੱਧਰ ਸਭ ਮੱਕੀ ਖਿਲਰੀ ਪਈ ਆ, ਮੱਕੀ ਦੀ ਮੰਡੀ ਇੱਥੇ। ਇੱਥੇ ਸਭ ਮੱਕੀ ਵੇਚਦੇ ਆ ਕਿਸਾਨ। ਤੇ ਆਹ ਜੌਨ ਡੀਅਰ 5210, ਇਹਦੇ ਪਿੱਛੇ ਕਰਾਹ ਪਾਇਆ ਵਾ। ਆਹ ਮੱਕੀ ਕਰਾਹ ਇਕੱਠੀ ਕਰਨ ਵਾਲੇ, ਮੱਕੀ ਨੂੰ ਇਕੱਠੀ ਕਰਨ ਵਾਸਤੇ ਕਰਾਹ ਬਣਾਇਆ ਵਾ। ਆਹ ਵੇਖੋ ਜੀ, ਆਹ ਪਟੇ ਲਾਏ ਥੱਲੇ। ਆਹ ਲੋਹੇ ਦਾ ਜੁਗਾੜ ਆ। ਇੱਧਰ ਆ ਦੋ ਪਟੇ ਲੱਗੇ ਆ ਥੱਲੇ ਤੇ ਮੱਕੀ ਦੀ ਬੋਰੀ ਭਰ ਕੇ ਰੱਖੀ ਆ। ਤੇ 5210 ਕਾਸ਼ਤਕਾਰ ਦਾ ਹੀ ਟਰੈਕਟਰ ਆ ਤੇ ਉਹਦੇ ਪਿੱਛੇ ਕਰਾਹ ਪਾਇਆ ਵਾ। ਤੇ ਡੇਲੀ ਕਹਿੰਦੇ ਪਹਿਲਾਂ ਮੱਕੀ ਜਦੋਂ ਤੱਕ ਸੁੱਕਦੀ ਨਹੀਂ, ਡੇਲੀ ਇਹਨੂੰ ਖਿਲਾਰਦੇ ਆ, ਫਿਰ ਸ਼ਾਮ ਨੂੰ ਇਕੱਠੀ ਕਰਦੇ ਆ ਤੇ ਫਿਰ ਉਹਦੇ ਬਾਅਦ 'ਚ ਛਾਨਣਾ ਲੱਗਦਾ ਇਹਦੇ ਵਿੱਚ। ਇਦਾਂ ਦੀ ਮੱਕੀ ਜਦੋਂ ਵੱਢ ਕੇ ਆਉਂਦੀ ਆ ਪੈਲੀ ਚੋਂ, ਇਦਾਂ ਦੀ ਹੁੰਦੀ ਆ। ਤੇ ਉਸ ਤੋਂ ਬਾਅਦ ਛਾਨਣਾ ਚੱਲਣ ਡਿਆ, ਵੇਖੋ ਛਾਨਣਾ ਲਾਉਣ ਡਿਆ।
ਇਹ ਨਵਾਂ ਟਰੈਕਟਰ ਆਇਆ 52010 4x4, ਤੇ ਉਹਦੇ ਪਿੱਛੇ ਨਵਾਂ ਹੀ ਕਰਾਹ ਬਣਾ ਕੇ ਪਾਇਆ ਵਾ। ਜਿੰਨਾ ਵੀ ਲੋਹਾ ਨਵੀਂ ਤਕਨੀਕ ਨਾਲ ਤਿਆਰ ਹੁੰਦਾ, ਸਭ ਪੰਜਾਬ ਤੋਂ ਤਿਆਰ ਹੋ ਕੇ ਜਾਂਦਾ ਵਾ। ਗੋਬਿੰਦਗੜ੍ਹ ਮੰਡੀ ਆ ਲੋਹੇ ਦੀ। ਆਹ ਵੇਖੋ ਕਿਹੜੇ ਜੁਗਾੜ ਨਾਲ ਕਰਾਹ ਬਣਾਇਆ ਮੱਕੀ ਇਕੱਠੀ ਕਰਨ ਵਾਸਤੇ। ਤੇ ਜਦੋਂ ਤੱਕ ਸੁੱਕਦੀ ਨਹੀਂ, ਕਿਸਾਨ ਲਿਆ ਲਿਆ ਕੇ ਆਪਣੇ ਟਰੈਕਟਰ ਤੇ ਮੱਕੀ ਇਕੱਠੀ ਕਰਦੇ ਆ ਸਵੇਰੇ ਸ਼ਾਮ। ਪਹਿਲੋਂ ਖਿਲਾਰਦੇ ਆ ਤੇ ਹੁਣ ਇਕੱਠੀ ਕਰਦੇ ਆ। ਤੇ ਉਹ ਤੋਂ ਬਾਅਦ ਆਹ ਛਾਨਣੇ ਦਾ ਪ੍ਰੋਸੈਸ ਚੱਲਣ ਡਿਆ, ਵੇਖੋ। ਉਹ ਪਰੇ ਤੱਕ ਸਭ ਮੱਕੀ ਖਿਲਰੀ ਪਈ ਆ ਇੱਧਰ ਵੀ। ਤੇ 10-12 ਛਾਨਣੇ ਰੱਖੇ ਹੋਣੇ ਇਹਨਾਂ ਨੇ ਆਹ ਮੱਕੀ ਸਾਫ਼ ਕਰਨ ਵਾਸਤੇ, ਤੇ ਸਾਫ਼ ਕਰ ਕਰਕੇ ਬੋਰਿਆਂ 'ਚ ਪਾਈ ਜਾਂਦੇ ਆ। ਆਹ ਵੇਖੋ, ਇੱਧਰ ਵੀ ਟਰੈਕਟਰ ਇਕੱਠੇ ਕਰਨ ਡਏ ਆ ਮੱਕੀ ਨੂੰ। ਅੱਜ ਜਦੋਂ ਪੈਲੀ 'ਚ ਵੱਢ ਕੇ ਆਉਂਦੇ, ਇਦਾਂ ਦੀ ਮੱਕੀ ਹੁੰਦੀ ਆ, ਵਿੱਚ ਗੰਦ ਗੁੰਦ ਜਿਹਾ ਕਾਫੀ ਆਉਂਦਾ ਵਾ, ਇੱਕ ਤੁੱਕੇ ਵਗੈਰਾ ਪਏ ਆ। ਤੇ ਜਿਹੜੀ ਸਾਫ਼ ਹੋ ਕੇ ਮੱਕੀ ਛਾਨਣਾ ਲੱਗਾ, ਉਹ ਦਿਖਾਉਣਾ ਮੈਂ ਤੁਹਾਨੂੰ, ਉਹ ਕਿੱਦਾਂ ਦੀ ਆਉਣ ਡਈ ਆ। ਆਹ ਵੇਖੋ ਜੀ, ਛਾਨਣਾ ਚੱਲਣ ਡਿਆ ਵਾ ਸਾਹਮਣੇ। ਤੇ ਮੱਕੀ ਛਨਾਈ ਹੋਣ ਤੋਂ ਬਾਅਦ ਇਦਾਂ ਦੀ ਆਉਂਦੀ ਆ ਸਫਾਈ। ਬਿਲਕੁਲ ਵਧੀਆ ਫਰੈਸ਼ ਦਾਣਾ ਆਉਣ ਡਿਆ, ਗੰਦ ਗੁੰਦ ਸਭ ਨਿਕਲ ਜਾਂਦਾ। ਵੇਖੋ, ਆਹ ਸਾਹਮਣੇ ਇੱਕ ਛਾਨਣਾ ਇੱਧਰ ਚਲਾਤਾ ਲਿਆਣ ਕੇ ਇਹਨਾਂ ਨੇ। ਇੰਨਾ ਗੰਦ ਨਿਕਲਦਾ ਮੱਕੀ ਦੇ ਵਿੱਚੋਂ। ਆਹ ਕੁਛ ਆਹ ਸਾਹਮਣੇ ਨਿਕਲਿਆ ਵਾ ਤੇ ਬਾਕੀ ਆਹ ਕੁਛ ਥੱਲੇ ਕੱਢੀ ਜਾਂਦਾ। ਜਦੋਂ ਵੱਢੀ ਟੁੱਕੀ ਮੱਕੀ ਆਉਂਦੀ ਹੈ ਵਿੱਚ ਮਸ਼ੀਨ ਦੇ, ਕੋਈ ਇੱਕ ਅੱਧਾ ਦਾਣਾ ਵੱਢਿਆ ਜਾਂਦਾ। ਤੇ ਉਹ ਅੰਕਲ ਜੀ ਉੱਧਰੋਂ ਫੇਰ ਇਕੱਠੀ ਕਰਕੇ ਲਿਆਉਂਦਾ ਪਿਆ ਕਰਾਹ ਨਾਲ। ਆਹ ਪਿੱਛੇ ਪੂਰਾ ਸਿਸਟਮ ਸਭ ਚੱਕੀ ਵਾਲਾ ਲੱਗਾ। ਆਹ ਅੱਗੇ ਇੱਥੋਂ ਬੈਲਟ ਤੋਂ ਜਾਂਦੀ ਹੈ ਮੱਕੀ ਤਾਂਹ ਨੂੰ। ਤੇ ਛਾਨਣਾ ਛਨਾਈ ਕਰ ਕਰਕੇ ਲੈ ਆਉਂਦਾ ਇੱਥੇ। ਆਹ ਗੰਦ ਜਿਹਾ ਨਿਕਲਦਾ ਥੱਲੇ, ਆਹ ਵੇਖੋ, ਟਾਂਡੇ ਟੂੰਡੇ ਜੋ ਵੀ ਆਉਂਦੇ ਅੰਦਰ। ਤੇ ਆਹ ਸਾਹਮਣੇ ਕਰਾਹ ਖਲੋਤਾ, ਅੰਕਲ ਜੀ ਕਹਿੰਦੇ 25,000 ਦਾ ਆਇਆ, ਸਮਰਾਲੇ ਤੋਂ ਲੈ ਕੇ ਆਏ ਸੀ ਜਾ ਕੇ।
ਇੱਧਰ ਤਾਂ ਮੱਕੀ ਪਈ ਆ, ਉਹ ਸਾਹਮਣੇ ਛਾਨਣਾ ਚੱਲਣ ਡਿਆ ਵਾ। ਤੇ ਸੁੱਕੀ ਮੱਕੀ ਵੇਚਦੇ ਆ ਕਿਸਾਨ ਇੱਥੋਂ ਦੇ। ਉਹ ਸਾਹਮਣੇ ਕਰਾਹਾ ਚੱਲਣ ਡਿਆ ਵਾ। ਤੇ ਦਿਖਾਉਣੇ ਆ ਆਪ ਜੀ ਨੂੰ ਕਿੱਦਾਂ ਮੱਕੀ ਇਕੱਠੀ ਕਰਦਾ ਵਾ। ਆ ਵੇਖੋ ਜੀ, ਇਦਾਂ ਢੇਰੀਆਂ ਲਾਈ ਆਉਂਦੇ ਆ ਮੱਕੀ ਦੀਆਂ ਇਕੱਠੀ ਕਰ ਕਰਕੇ। ਆਹ ਵੇਖੋ, ਢੇਰੀ ਲਾਉਣ ਡਿਆ ਵਾ। ਉਹ ਉੱਥੋਂ ਕਰਾਹਾ ਭਰ ਕੇ ਲਿਆਊਗਾ ਵੀਰ। ਉਹ ਵੇਖੋ, 32,000 ਦਾ ਆਉਂਦਾ ਕਹਿੰਦੇ ਕਰਾਹਾ, ਸਮਰਾਲੇ ਤੋਂ ਲੈ ਕੇ ਆਏ ਜਾ ਕੇ। ਵੇਖੋ, ਇਦਾਂ ਦੀ ਸ਼ੇਪ ਹੈ ਇਹਦੀ। ਜਿੱਦਾਂ ਆਪਣੇ ਉੱਥੇ ਪੁੱਠਾ ਕਰਕੇ ਕਰਾਹ ਨਹੀਂ ਪਾਉਂਦੇ, ਧੱਕਦੇ ਪਿਛਾਂਹ ਨੂੰ ਮਿੱਟੀ ਵਗੈਰਾ। ਤੇ ਚੱਲਦੇ ਆਂ ਵਾਪਸ ਹੁਣ।